ਇਲਾ ਮੁਹੱਲੀ ਰੋਪੜ ਤੇ ਫਤਿਹਗੜ ਸਾਹਿਬ ਦੇ ਕੋਨੇ-ਕੋਨੇ ਤੋਂ ਆਏ ਸ਼ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ੁਰੂ ਤੋਂ ਹੀ ਗੱਲ ਕਹਿਣਾ ਚਾਹਣਾ ਹੈ ਜੀ ਦੋਨ ਇਹ ਗੱਲ ਨਹੀਂ ਮੈਂ ਇੱਕ ਗੱਲ ਕਹਿਣਾ ਚਾਹਣਾ ਆ ਜਿਹੜੇ ਠੱਗ ਆਇਆ ਦਿੱਲੀੋਂ ਮੇਰੀ ਆਵਾਜ਼ ਸੁਣ ਲੈਣ ਜਿੰਨਾ ਮਰਜੀ ਜ਼ੋਰ ਲਾ ਲਿਓ ਜਿੰਨੇ ਮਰਜੀ ਪੁਲਿਸ ਦਾ ਜ਼ੋਰ ਲਾ ਲਿਓ ਅਫਸਰਾਂ ਦਾ ਜ਼ੋਰ ਲਾ ਲਿਓ 1 ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ ਮੈਂ ਤੁਹਾਨੂੰ ਗਰੰਟੀ ਕਰਦਾ ਆ ਆ ਆਏ ਇੱਥੇ ਲੁੱਟਣ ਵਾਸਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ ਡੇਢ ਸਾਲ ਰਹਿ ਗਿਆ ਇਹਨਾਂ ਨੇ ਸਕੀਮ ਬਣਾਈ ਹੈ ਕਿਵੇਂ ਨਾ ਕਿਵੇਂ ਦਿੱਲੀ ਦੇ ਬਿਲਡਰਾਂ ਨਾਲ ਮਿਲ ਕੇ ਕਿ ਅਸੀਂ ਅਗਲੇ ਡੇਢ ਸਾਲਾਂ ਚ 25-30 ਹਜ਼ਾਰ ਕਰੋੜ ਰੁਪਏ ਇੱਥੋਂ ਇਕੱਠਾ ਕਰਕੇ ਬਾਹਰ ਚਲੇ ਜਾਣਾ ਹੈ ਤਾਈਓ ਤੁਸੀਂ ਦੇਖਿਆ 40-20 ਹਜ਼ਾਰ ਏਕੜ ਲੁਧਿਆਣੇ 5-5 ਹਜ਼ਾਰ ਏਕੜ ਇੱਧਰ 40 ਹਜ਼ਾਰ ਤੋਂ ਇੱਕ ਸ਼ੁਰੂਆਤ ਹੈ ਜੇ ਇਹਨਾਂ ਦੇ ਪੈਰ ਲੱਗ ਗਏ 60 ਹਜ਼ਾਰ ਏਕੜ ਹੋਰ ਰਿਕੁਆਇਰ ਕਰਨ ਦੇ ਲੱਗੇ ਐ ਇਹਨਾਂ ਨੂੰ ਪਤਾ ਪੰਜਾਬ ਦੀ ਜ਼ਮੀਨ ਦਾ ਕਿਸਾਨ ਨਾਲ ਕੀ ਰਿਸ਼ਤਾ ਹੈ ਨਹੀਂ ਪਤਾ ਇਹਨਾਂ ਨੂੰ ਪਤਾ ਹੀ ਨਹੀਂ ਕੀ ਪੰਜਾਬ ਦੇ ਲੋਕ ਚਾਹੁੰਦੇ ਕੀ ਐ ਆ ਜਿਹੜੀ ਲੈਂਡ ਪੂਲਿੰਗ ਸਕੀਮ ਗ੍ਰੈਬਿੰਗ ਸਕੀਮ ਐ ਆਪਣੇ ਟਾਈਮ ਤੁਸੀਂ ਜਾਣਦੇ ਹੋ ਜੇ ਅਸੀਂ ਤੁਹਾਡੇ 에어ਪੋਰਟ ਵਾਸਤੇ ਜ਼ਮੀਨ ਲਿੱਤੀ ਕਿੰਨੇ ਕਿਲ ਕਲੀਅਰ ਭਈ 1 ਕਰੋੜ 75 ਲੱਖ ਰੁਪਏ ਕਿਲਾ ਸੀ ਉਹਨਾਂ ਵੇਲਿਆਂ 'ਚ ਜਦੋਂ ਰੇਟ ਉੱਥੇ 25-30 ਲੱਖ ਸੀ ਜਦੋਂ ਅਸੀਂ ਮੁਹੱਲੀ ਵੀ ਜਾਂ ਕਿਤੇ ਵੀ ਲੈਂਡ ਪੁਣੇ ਕੁਛ ਕੀਤਾ ਅਸੀਂ ਕਿਸਾਨ ਦੀ ਪਹਿਲੀ ਸੋਚ ਛੋਡੀ ਜਿਉਂ ਚਾਹੁੰਦੇ ਸੀ ਐਨ ਤੁਸੀਂ ਜਾਣਦੇ ਹੋ ਆ ਸਾਰੇ ਇਲਾਕੇ ਵਾਲੇ ਆ ਸ਼ਰੋਮਣੀ ਕਾਲੀ ਦਲ ਦੀ ਦੇਣ ਹੈ ਜਿਹੜਾ ਇੱਥੇ ਮਹਾਲੀ ਨਿਊ ਚੰਡੀਗੜ੍ਹ ਖੜੜ ਬਣਿਆ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ 15 20-20 ਲੱਖ ਸੀ ਅੱਜ 10-10 ਕਰੋੜ ਤੇ ਚਲੇ ਗਈਆਂ ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਲੀਡਰਸ਼ਿਪ ਨੂੰ ਪਤਾ ਹੈ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਆ ਇਹਨਾਂ ਨੇ ਜਿਹੜੀ ਸਕੀਮ ਬਣਾਈ ਹੈ ਦੇਖੋ ਦੇਸ਼ ਦਾ ਕਾਨੂੰਨ ਬਣ ਗਿਆ ਹੈ ਪੂਰੇ ਦੇਸ਼ ਵਿੱਚ ਦੇਸ਼ ਦੇ ਪਾਰਲੀਮੈਂਟ ਵਿੱਚ ਐਕਟ ਪਾਸ ਹੋ ਗਿਆ ਉਸ ਐਕਟ ਰਹੀਂ ਕਿ ਕਿਸੇ ਵੀ ਕਿਸਾਨ ਦੀ ਜਮੀਨ ਲੈਣੀ ਹੈ ਉਹਦਾ ਪਹਿਲੇ ਇੱਕ ਅਸੈਸਮੈਂਟ ਹੋਣੀ ਪਊਗੀ ਪਬਲਿਕ ਅਸੈਸਮੈਂਟ ਕਿ ਉਸ ਇਲਾਕੇ ਦੇ ਲੋਕ ਚਾਹੁੰਦੇ ਆ ਕਿ ਨਹੀਂ ਚਾਹੁੰਦੇ ਜੇ ਨਹੀਂ ਚਾਹੁੰਦੇ ਅਕਵਾਇਰ ਨਹੀਂ ਹੋ ਸਕਦੀ ਫਿਰ এনवायरमेंट ਕਲੀਅਰੈਂਸ ਦੀ ਅਸੈਸਮੈਂਟ ਹੁੰਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਇਹਨਾਂ ਨੇ ਦੇਖਿਆ ਆ ਤਾਂ ਹੋਣਾ ਨਹੀਂ ਆਪਣਿਆਂ ਵੀ ਇੱਕ ਨਵਾਂ ਜਾਲੀ ਜਿਹਾ ਕੰਮ ਕਰ ਲਿਆ 1900 ਮੈਨੂੰ ਲੱਗਦਾ ਹੈ 95 ਦਾ ਕੋਈ ਪੁਰਾਣਾ ਐਕਟ ਲੱਭ ਲਿਆ ਜਿਹੜਾ ਅੱਜਕੱਲ ਬੰਦ ਵੀ ਹੈ ਉਹਦਾ ਵੈਲਿਡਿਟੀ ਨਹੀਂ ਹੈ ਉਹਨੂੰ ਲੈ ਕੇ ਉਹਨਾਂ ਨੇ ਕਰਤਾ ਇਹ ਸੀ ਉਹ ਸੈਕਟ ਦੇ ਥੱਲੇ ਐਕਵਾਇਰ ਕਰਾਂਗੇ ਅੱਜ ਦੇ ਐਕਟ ਦੇ ਥੱਲੇ ਨਹੀਂ ਜਿਹੜਾ ਕਾਨੂੰਨੀ ਗਲਤ ਹੈ ਤੇ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ ਆ ਜਿਹੜੇ ਲੁਟੇਰੇ ਠੱਗਾ ਇਹ ਪੰਜਾਬ ਦੇ ਲੁੱਟਣ ਵਾਸਤੇ ਇਹਨਾਂ ਨੇ ਤਾਂ ਭੱਜ ਜਾਣਾ ਤੁਸੀਂ ਤੇ ਇੱਥੇ ਰਹਿਣਾ ਅਫਸਰਾਂ ਦੀ ਜ਼ਿੰਮਵਾਰੀ ਹੈ ਕੋਈ ਗਲਤ ਕੰਮ ਕਰਨਾ ਹੈ ਉਹਨੂੰ ਰੋਕਣਾ ਹੈ ਪਰ ਅਫਸੋਸ ਹੈ ਕਈ ਅਫਸਰ ਅਪਜੀਬ ਸੈਕਟਰੀ ਬਣਨ ਵਾਸਤੇ ਮੇਸ਼ਟਰ ਬਣਨ ਵਾਸਤੇ ਭੁੱਲ ਜਾਂਦੇ ਐ ਕਿ ਉਹਨਾਂ ਦਾ ਕੰਮ ਕੀ ਐ ਆ ਸਾਰਿਆਂ ਦੀ ਇਨਕੁਆਇਰੀ ਹੋਊਗੀ ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋਊਗੀ ਤੇ ਹੁਣ ਜਿਹੜੀ ਵੱਡੀ ਗੱਲ ਕੀਤੀ ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ ਤੁਸੀਂ ਦੇਖ ਲਓ ਮੁੱਖ ਮੰਤਰੀ ਨੇ ਵੀ ਕਿਹਾ ਮੁੱਖ ਮੰਤਰੀ ਨੇ ਵੀ ਕਿਹਾ ਕਿ ਮੈਂ ਤੇ ਮੇਰੇ ਦਸਕਤਨਾ ਕਰਾਓ ਮੈਨੂੰ ਤਾਂ ਮੈਂ ਤਾਂ ਅੰਦਰ ਹੋ ਜਾਊਂਗਾ ਫਿਰ ਇਹਨਾਂ ਨੇ ਕੀ ਸੋਚਿਆ ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਐਕਵਾਇਰ ਕਰਨ ਨੂੰ ਵਾਸਤੇ ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਨਿਸਟਰ ਪਹਿਲੀ ਵਾਰ ਚੀਫ ਮਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ ਉਸ ਮੈਕ ਵਿੱਚ ਦੇ ਮੰਨਿਸਟਰ ਤੇ ਸੈਕਟਰੀ ਉਹ ਵੀ ਪਾਸੇ ਕਰਤੇ ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਗਏ ਉਹਦੇ ਨਾਲ ਦਿੱਲੀੋਂ ਚਾਰ ਬੰਦੇ ਲਾਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੀ ਲੋਕਾਂ ਦੀ ਕੀ ਲੋੜ ਐ ਹੁਣ ਉਹ ਬੰਦੇ ਕੌਣ ਐ ਇੱਕ ਹੈਗਾ ਅਨੁਰਾਗ ਕੁੰਡੂ ਪਤਾ ਨਹੀਂ ਕਿਥੋਂ ਲੱਭ ਕੇ ਲਿਆਂਦਾ ਐ ਇੱਕ ਹੈ ਸ਼ੌਕਤ ਰੌਏ ਮੈਂ ਲੱਗਾ ਬੰਗਾਲ ਤੋਂ ਲੈਂਦਾ ਹੋਣਾ ਕੋਈ ਇੱਕ ਬਿਬਾ ਮਹੇਸ਼ਵਰੀ ਇੱਕ ਸੀਮਾ ਪੰਸਲ ਦੇਖੋ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ ਮੈਂ ਚਾਰਾਂ ਨੂੰ ਕਹਿਣਾ ਚਾਹਣਾ ਜਿਹੜੇ ਭਾਵੇਂ ਕੁੰਡੂ ਆ ਭਾਵੇਂ ਰੋਇਆ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਜਦੋਂ ਪੰਜਾਬ ਪੁਲਿਸ ਬਦਲੀ ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ ਡੇਢ ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਰਿਆ ਕਰਨਗੇ ਉਦੇ ਬਾਦ ਜਿੰਦਾਬਾਦ ਬੀ ਸਿੰਘ ਬਾਦ ਜਿੰਦਾਬਾਦ ਬੀ ਸਿੰਘ ਬਾਦ ਜਿੰਦਾਬਾਦ ਉਦੇ ਬਾਦ ਉਦੇ ਬਾਦ ਰੌਏ ਸਾਹਿਬ ਕੁੰਡੂ ਸਾਹਿਬ ਤੁਸੀਂ ਕਿੱਧਰ ਭਜੋਗੇ ਆ ਚੀਫ ਸੈਕਟਰੀ ਸਾਹਿਬ ਤੁਹਾਨੂੰ ਪਤਾ ਨਹੀਂ ਹਲੇ ਵੀ ਦਲੇਰੀ ਫੜੋ ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ ਦਸਤਕਦ ਕਰਨੇ ਬੰਦ ਕਰ ਦਿਓ ਪਰ ਤੁਸੀਂ ਚਿੰਤਾ ਨਾ ਕਰੋ ਜੇ ਨੂੰ ਤੱਕ ਮੈਂ ਜਿਉਂਦਾ ਨਾ ਥੋੜੀ ਨਹੀਂ ਆ ਜਾਣ ਦਿੰਦਾ ਮੈਂ ਜੀ ਸਤਿ ਸ਼੍ਰੀ ਅਕਾਲ ਸੁਖਵੀਰ ਸਿੰਘ ਬਾਵਾ ਜਿੰਦਾਬਾਦ ਮਹਾਲੀ ਵਾਲਿਓ ਤੁਸੀਂ ਸਾਰੇ ਇੱਥੇ ਰਹਿਣ ਵਾਲੇ ਨਾਲਸਾਂ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ ਸਾਰਾ ਕੁਝ ਆ ਨਿਊ ਚੰਡੀਗੜ੍ਹ ਮਹਾਲੀ ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਇੱਕ ਇੱਕ ਇਟ ਦੇ ਪਿੱਛੇ ਲਿਖਿਆ ਅਕਾਲੀ ਦਲ ਆ ਜਦੋਂ ਵੀ ਆ ਹਰ ਕ ਯਾਰ 1 ਮਿੰਟ ਇੱਕ ਮਿੰਟ ਮੇਰੀ ਇੱਕ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਕਰਨਾ ਹੈ ਪਛਾਣੋ ਆਪਣੇ ਕਿਹੜੇ ਐ ਤੇ ਪ੍ਰਾਏ ਕਿਹੜੇ ਐ ਆ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ ਭਾਵੇਂ ਕਾਂਗਰਸ ਐ ਭਾਵੇਂ ਆ ਝਾੜੂ ਵਾਲੇ ਐ ਭਾਵੇਂ ਕੋਈ ਹੋਰ ਪਾਰਟੀ ਐ ਅਾ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਇੱਜ਼ਤੇਬੰਦੀ ਸ਼੍ਰੋਮਣੀ ਅਕਾਲੀ ਦਲ 105 ਸਾਲ ਦਾ ਇਤਿਹਾਸ ਹੈ 105 ਸਾਲ ਦਾ ਇਤਿਹਾਸ ਹੈ ਆ ਅਕਾਲੀ ਦਲ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ ਤੁਹਾਡੇ ਬਜ਼ੁਰਗਾਂ ਨੇ ਤੁਹਾਡੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਹੈ ਮੈਂ ਕਈ ਵਾਰ ਕਿਹਾ ਮੈਂ ਕਈ ਵਾਰ ਕਿਹਾ ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ ਜੋ ਕੁਝ ਵੀ ਬਣਿਆ ਹੈ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ ਤੁਸੀਂ ਇੱਥੋਂ ਅੰਮ੍ਰਿਤਸਰ ਚਲੇ ਜਾ ਮੱਥਾ ਟੇਕਣ ਜੇ ਫੋਰ ਲੈਂਡ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਫਲਾਈਓਵਰ ਟੱਪੋਂਗੇ ਅਕਾਲੀ ਦਲ ਨੇ ਬਣਾਇਆ ਕੋਈ ਯੂਨੀਵਰਸਿਟੀ ਦੇਖੋਗੇ ਅਕਾਲੀ ਦਲ ਦੀ ਬਣਾਈ ਹਸਪਤਾਲ ਦੇਖੋਗੇ ਕਾਲੀਦਲ ਨੇ ਬਣਾਇਆ ਜੇ 에어ਪੋਰਟ ਦੇ ਕੋਲਿੰਟਾ ਪੰਗੇ ਕਾਲੀਦਲ ਨੇ ਬਣਾਇਆ ਜੇ ਟਿਊਬਲ ਚੱਲਦੇ ਦੇਖੋਗੇ ਉਹ ਕਨੈਕਸ਼ਨ ਵੀ ਕਾਲੀਦਲ ਨੇ ਦਿੱਤੇ ਆ ਉਹਦੇ ਵਿੱਚ ਮੁਫਤ ਬਿਜਲੀ ਵੀ ਕਾਲੀਦਲ ਨੇ ਦਿੱਤੀ ਆ ਗਰੀਬ ਨੂੰ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਚੀਜ਼ਾਂ ਦੇਣ ਵਾਲਾ ਕਾਲੀਦਲ ਪਰ ਦੁੱਖ ਲੱਗਦਾ ਜਦੋਂ ਆਪਾਂ ਇਹਨਾਂ ਠੱਗਾ ਦੀ ਗੱਲਾਂ ਚਾਕੇ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਆ 10 ਸਾਲ ਦੇਖੋ ਆ 10 ਸਾਲ ਜਿਹੜੇ ਟੱਪੇ ਐ ਕਿੱਡਾ ਨੁਕਸਾਨ ਪੰਜਾਬ ਦਾ ਹੋ ਗਿਆ 5 ਸਾਲ ਕੈਪਟਨ ਨੇ ਢੱਕਾ ਨਹੀਂ ਤੋੜਿਆ 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ ਜੇ ਸਪੀਡ ਨਾਲ ਅਕਾਲੀ ਦਾ ਲੱਗਿਆ ਸੀ ਜੇ ਆ 10 ਸਾਲ ਆਪਣੇ ਕੋਲੇ ਹੁੰਦੇ ਕਿਤੇ ਨਾ ਕਿਤੇ ਚਲੇ ਜਾਣਾ ਸੀ ਆਪਾਂ ਇਸ ਕਰਕੇ ਬੇਨਤੀ ਕਰਦੇ ਹਾਂ ਹੁਣ ਨਾ ਗਲਤੀ ਕਰਿਓ ਆ ਜਿਹੜੇ ਠੱਗ ਜੇ ਨਾ ਜਦੋਂ ਇਲੈਕਸ਼ਨ ਆਉਂਦੇ ਐ ਕੋਈ ਨਾ ਕੋਈ ਨਵਾਂ ਠੱਗ ਟੱਪ ਪੈਂਦਾ ਉਹ ਕਹੂਗਾ ਬਦਲਾ ਜਾਂ ਕਹੂਗਾ ਕੋਈ ਤੁਹਾਡੇ ਧਰਮ ਦੇ ਨਾਂ ਤੇ ਜਾਂ ਕਿਸੇ ਦੇ ਨਾਂ ਤੇ ਆ ਕੇ ਇੱਥੇ ਗੁੰਮਰਾਹ ਕਰ ਲੈਂਦਾ ਮੈਂ ਬੇਨਤੀ ਕਰਦਾ ਜੇ ਬਚਾਉਣਾ ਪੰਜਾਬ ਨੂੰ ਤੁਹਾਡੇ ਹੱਥ ਹੈ ਜੇ ਬਚਾਉਣਾ ਤੇ ਆਪਣੀ ਪੌਣ ਦੀ ਪਾਰਟੀ ਪੰਜਾਬੀਆਂ ਦੀ ਪਾਰਟੀ ਬਚਾ ਸਕਦੀ ਹੈ ਤੇ ਇਤਿਹਾਸ ਗਵਾਇਆ ਕੀਤਾ ਹੀ ਹੋਣੇ ਐ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ ਆ ਜਿਹੜੀ ਜੰਗ ਲੈਂਡ ਪੂਲਿੰਗ ਦੇ ਖਿਲਾਫ ਕਲੈਂਡ ਗ੍ਰੈਬਿੰਗ ਦੇ ਖਿਲਾਫ ਚੱਲ ਰਹੀ ਹੈ ਅੱਜ ਅੱਜ ਤੁਹਾਡੇ ਇੱਥੇ ਚਾਰ ਤਰੀਕ ਨੂੰ ਪਹੁੰਚਿਆ ਹਰ ਉਹ ਸ਼ਹਿਰ ਜਾਵਾਂਗੇ ਉਸ ਇਲਾਕੇ ਜਾਵਾਂਗੇ ਤੇ ਆਪਣੇ ਲੋਕਾਂ ਨੂੰ ਕੌਮ ਨੂੰ ਇਕੱਠਾ ਕਰਕੇ ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਇੱਕ ਤੂਫਾਨ ਖੜਾ ਕਰਾਂਗੇ ਉਹਦੀ ਅਗਵਾਈ ਅਸੀਂ ਕਰਾਂਗੇ ਮੈਂ ਪੁਲਿਸ ਵਾਲਿਆਂ ਨਾਲ ਸਾਰੇ ਅਫਸਰਾਂ ਨੂੰ ਕਹਿਣਾ ਚਾਹਣਾ ਹੈ ਤੁਸੀਂ ਵੀ ਸੋਚੋ ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤੋਂ ਗਰੀਬਾਂ ਦੇ ਪੁੱਤ ਜਿਨ੍ਹਾਂ ਦੇ ਆ ਝਾੜੂ ਵਾਲੇ ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਣ ਲੱਗੇ ਐ ਤੁਸੀਂ ਕੋਈ ਐਜਾ ਕੰਮ ਨਾ ਕਰਿਓ ਕਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ ਆ ਠੱਗਾਂ ਨੂੰ ਤਾਂ ਭਜਾਉਣਾ ਆਉਂਦਾ ਹੈ ਮੈਂ ਬੇਨਤੀ ਕਰਨਾ ਚਾਹਣਾ ਹੈ ਕਿ ਤੁਸੀਂ ਇਹ ਜਾਇਓ ਮੈਂ ਦੇਖਿਆ ਤੁਹਾਡਾ ਜੋਸ਼ ਜਿਵੇਂ 30 35 ਸਾਲ ਪਹਿਲੇ ਵਰਕਰਾਂ ਤੁਹਾਡੇ ਬਜ਼ੁਰਗਾਂ ਦਾ ਜੋਸ਼ ਹੁੰਦਾ ਸੀ ਉਸ ਟਾਈਮ ਜੇ ਬਾਦਲ ਸਾਹਿਬ ਜਾਂ ਅਕਾਲੀ ਅਸਲ ਦੇ ਕਿਸੇ ਵੀ ਪ੍ਰਧਾਨ ਨੇ ਜੇ ਐਲਾਨ ਕਰ ਦਿੰਦੇ ਜੀ ਇੱਥੇ ਮੋਰਚਾ ਲਾਉਣਾ ਹੈ ਤੁਹਾਡੇ ਬਜ਼ੁਰਗ ਸੋਚਦੇ ਨਹੀਂ ਸੀ ਘਰੋਂ ਨਿਕਲ ਕੇ ਚਲੇ ਜਾਂਦੇ ਸੀ ਜੇ ਧਰਨਾ ਲਾਉਣਾ ਹੈ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਜੇ ਜੇਲ੍ਹ ਨਾਲ ਜਾਣਾ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਅੱਜ ਮੈਂ ਦੇਖ ਰਿਹਾ ਇੰਨੇ ਮੀਹ ਦੇ باوجود ਤੁਸੀਂ ਖੜੇ ਹੋ ਉਹ ਸਪਿਰਿਟ ਮੈਂ ਤੁਹਾਡੇ ਵਿੱਚ ਦੇਖ ਰਿਹਾ ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ ਵਿੱਚ ਦੇਖਦਾ ਤੇ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਬੀਬੀਆਂ ਦਾ ਕਿ ਤੁਸੀਂ ਹੁਣ ਇਹ ਜੰਗ ਸ਼ੁਰੂ ਹੋ ਗਈ ਹੈ ਆ ਜੰਗ ਉਦੋਂ ਖਤਮ ਹੋਊਗੀ ਜੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਅਟ ਉਤੇ ਕਾਲੀ ਦਲ ਦਾ ਝੰਡਾ ਚੁਲੂਗਾ ਉਦੋਂ ਤੱਕ ਆਉ 1.5 ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜਕੇ ਐਡਾ ਪੁਚਾੜ ਲਿਆ ਦਿਓ ਪੰਜਾਬ 'ਚ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਤੇ ਭਾ ਦਿਓ ਦੂਜੇ ਨੇਪਾਲ ਤੱਕ ਭਜਾ ਦਿਓ ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਪਾਰਟੀ ਅਕਾਲੀ ਦਲ ਨੂੰ ਆਪਸ ਵਾਪਸ ਲੈ ਕੇ ਆਈਏ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਹੈ ਐਜਾ ਪੰਜਾਬ ਤਰੱਕੀ ਲਿਆਵਾਂਗੇ ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਤੁਸੀਂ ਮੇਰੇ ਪੁਰਾਣੀਆਂ ਭਾਸ਼ਣ ਸੁਣ ਲਓ ਸਟੇਟਮੈਂਟਾਂ ਸੁਣ ਲਓ ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ ਮੈਨੂੰ ਯਾਦ ਆ ਇੱਕ ਵਾਰ ਮੈਂ ਕਿਹਾ ਬਿੱਲੀ ਅਮਮ ਕਰ ਦੋਂਗੇ ਕਾਂਗਰਸੀਆਂ ਬਿਆਨ ਆਇਆ ਕਿ ਬਿੱਲੀ ਕਿਵੇਂ ਕਰ ਸਕਦੇ ਆ ਕਰਕੇ ਦਿਖਾਤੀ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹਰ ਜੰਧਗੀਰ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ 6 ਲੈਂਦੀਆਂ ਐਕਸਪ੍ਰੈਸ ਵੇਨਾਂ ਬਣਾ ਲਾਂਗੇ ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ ਬਣਾਤਾ ਫਿਰ ਮੈਂ ਕਿਹਾ ਸੜਕਾਂ ਐ ਜੀਆਂ ਬਣਾਵਾਂਗੇ ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟ ਦਿਓ ਹੁਣ ਦੇਖੋ ਬਣੀਆਂ ਕਿ ਨਹੀਂ ਆਹ ਮੈਂ ਤਾਂ ਉਹ ਵੀ ਕਹਿਦਾ ਸੀ ਮੈਂ ਤਾਂ ਉਹ ਵੀ ਕਹਿਦਾ ਸੀ ਪਾਣੀ ਵਾਲੀ ਬਸ ਵਿੱਚ ਰੱਖ ਕੇ ਖਾਣਾਂਗੇ ਚਲਾਦੀ ਸੀ ਕਿ ਨਹੀਂ ਹੁਣ ਮੈਂ ਮੈਂ ਹੁਣ ਕੋਸ਼ਿਸ਼ ਕਰੂੰਗਾ ਪਵਾਦੀ ਚ ਬੋਲਣ ਦੀ ਤੂੰ ਕਾਨੇ ਕੀ ਸਮਝ ਠੀਕ ਹੈ ਸਾਰੇ ਸਮਝ ਠੀਕ ਹੈ ਸਮਝ ਠੀਕ ਹੈ ਮੇਰੀ ਮਦਦ ਕਰੋਗੇ ਮੇਰੇ ਹੀ ਮਦਦ ਕਰੋਗੇ ਚੱਕ ਦਿਓ ਕੰਮ ਦਿਓ ਚੱਕ ਦਿਓ ਕੰਮ ਦਿਓ ਐਨ ਕੇ ਸ਼ਰਮਾ ਜੀ ਆ ਸਾਰਾ ਪਵਾਦ ਲੈਂਡ ਅਨਕੇਸ਼ ਸ਼ਰਮਾ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਰਾਜ ਦਿਲ ਖੁਸ਼ ਹੋ ਗਿਆ 23 ਮਹੀਨੇ ਤੇ ਹੁਣ ਹੌਸਲਾ ਮਿਲ ਗਿਆ ਅਮਲੇ ਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਕਾਲੀਦਲ ਹੁਣ ਆ ਦਿੱਲੀ ਵਾਲੇ ਆ ਕੇਜਰੀ ਕੁਦਰੀ ਜਿਹੜੇ